ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life style channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਚਲੋ ਜੀ, ਰਾਤ ਦਾ ਟਾਈਮ ਆ ਹਨਾ, ਖਾਣਾ ਖੂਣਾ ਖਾ ਕੇ ਹਟੇ ਸੀ ਤੇ ਇੱਧਰ ਬੈਠੇ ਨੇ ਸਰਦਾਰ ਜੀ। ਰੋਟੀ ਰੂਟੀ ਅਸੀਂ ਖਾ ਲਈ ਆ ਤੇ ਮਨਿੰਦਰ ਬੈਠਾ ਹੈ, ਸਿਮਰਨ ਕਰਦਾ ਵੀਡੀਓ ਸ਼ੂਟ। ਤੇ ਮੈਂ ਕਿਹਾ ਸਰਦਾਰ ਜੀ ਨੂੰ ਹਨਾ, ਮਹਾ ਮੇਰੇ, ਮੈਂ ਵਿਚਾਰੀ ਬੁੜੀ ਹੋ ਗਈ, ਮੇਰੇ ਗੋਡੇ ਬਾਹਲੇ ਦੁਖਦੇ ਨੇ, ਗੋਡੇ 'ਚ ਬਹੁਤ ਚੀਸਾਂ ਪੈਂਦੀਆਂ ਨੇ।
ਚੌਲ ਖਾ ਖਾ।
ਤੇ ਸਰਦਾਰ ਜੀ ਨੂੰ ਕਿਹਾ ਚਲੋ ਘੁੰਮਣ ਚੱਲੀਏ।
ਕੜੀ ਚੌਲ ਖਾ ਖਾ, ਕੜੀ ਚੌਲ।
ਕੜੀ ਚੌਲ ਨਹੀਂ, ਨੂਣ ਵਾਲੇ ਚੌਲ, ਨੂਣ ਮਿਰਚ ਵਾਲੇ ਚੌਲ ਖਾ ਖਾ ਗੋਡੇ ਦੁਖਣ ਲੱਗ ਗਏ ਮੇਰੇ ਹੁਣੇ ਤੋਂ ਹੀ। ਦੇਖ ਲਓ ਉਮਰ ਕਿਹੜੀ ਆ ਗੋਡੇ ਦੁਖਣ ਦੀ। ਤੇ ਚਲੋ ਜੀ ਚੱਲੀਏ ਘੁੰਮਣ।
ਖੜ ਤਾਂ ਜਾਓ, ਉਹ ਤਾਂ ਖੋਲ ਲੋ।
ਕੀ ਖੋਲਣਾ?
ਉਹ ਲਾਈਟ ਜੀ।
ਫਿਰ ਆ ਕੇ, ਆ ਕੇ, ਆ ਕੇ।
ਨਾ ਨਾ।
ਆ ਕੇ ਫਿਰ ਘੁੰਮਣ ਦਾ ਟਾਈਮ ਲੰਘ ਜੂਗਾ।
ਲੋ ਜੀ, ਆਪਣਾ ਆਇਆ ਇੱਕ ਗਿਫਟ ਆਇਆ ਤੇ ਇਹ ਖੋਲਾਂਗੇ ਅਸੀਂ ਆ ਕੇ, ਤੁਹਾਨੂੰ ਆ ਕੇ ਦਿਖਾਵਾਂਗੇ।
ਘੁੰਮਣ ਦਾ ਟਾਈਮ ਲੰਘ ਜੂ।
ਵੋਟਾਂ ਨਹੀਂ ਪਾਉਣੀਆਂ?
ਵੋਟਾਂ ਕਾਹਦੀਆਂ ਪਾਉਣੀਆਂ ਨੇ?
ਘੁੰਮਣ।
ਚਾਰ ਜਾਣੇ ਆ, ਕਿੰਨੇ? ਚਾਰ ਜਾਣੇ ਆ?
ਚਾਰ ਹੀ ਜਣੇ ਆ, ਇੱਕ ਵੀਡੀਓ ਸ਼ੂਟ ਕਰਦਾ।
ਤੇ ਫਿਰ ਕਿਹੜਾ ਕਿੱਧਰ ਆਊਗਾ?
ਅਸੀਂ ਤਾਂ ਬਿਨਾਂ ਤਿੰਨ ਜਣੇ।
ਮੈਂ ਘੁੰਮਣ ਜਾਣਾ ਪਹਿਲਾਂ।
ਅਸੀਂ ਤਾਂ ਬਿਨਾਂ ਬੰਦੇ ਦੀ ਵੋਟਾਂ ਪਾ ਲੈਣਗੇ।
ਪਹਿਲਾਂ ਪੁੱਤ, ਪਹਿਲਾਂ ਘੁੰਮ ਕੇ ਆਉਂਦੇ ਆ। ਆ ਕੇ।
ਆ ਕੇ ਖੋਲਾਂਗੇ।
ਅੱਜ ਦੇਖਿਓ, ਇਹ ਗਿਫਟ ਤੇ ਬਹੁਤ ਘੈਂਟ ਗਿਫਟ ਹੈ, ਤੁਹਾਨੂੰ ਆ ਕੇ ਖੋਲ ਕੇ ਦਿਖਾਵਾਂਗੇ।
ਆ ਕੇ ਖੋਲਾਂਗੇ ਪੁੱਤ।
ਗਿਫਟ ਵੀ ਨਹੀਂ ਹੈਗਾ।
ਪਾਰਸਲ।
ਗਿਫਟ ਹੀ ਆ।
ਪਾਰਸਲ ਹੈ।
ਆਨਲਾਈਨ ਆਰਡਰ ਕੀਤਾ ਸੀ।
ਤੇ ਆਨਲਾਈਨ ਆਰਡਰ ਕੀਤਾ, ਤੁਹਾਨੂੰ ਖੋਲ ਕੇ ਦਿਖਾਵਾਂਗੇ ਵੀ ਇਹਦੇ ਵਿੱਚ ਹੈ ਕੀ ਚੀਜ਼ ਹੈ, ਹਨਾ? ਤੇ ਆ ਕੇ ਦਿਖਾਵਾਂਗੇ ਜੀ।
ਘੁੰਮ ਆਈਏ।
ਹੁਣ ਚੱਲਦੇ ਅਸੀਂ ਘੁੰਮਣ। ਸਰਦਾਰ ਜੀ ਕਹਿੰਦੇ ਘੁੰਮਣ।
ਨਹੀਂ ਤਾਂ ਫਿਰ ਇੱਥੇ ਹੀ ਘੁੰਮਿਆ ਜਾਓ ਗੋਲ ਗੋਲ।
ਸਰਦਾਰ ਜੀ ਕਹਿੰਦੇ ਇੱਥੇ ਹੀ ਗੇੜਾ ਲਾ ਲਓ, ਐ ਕਰਕੇ ਇੱਧਰ, ਐ ਕਰਕੇ ਇੱਥੇ ਹੀ ਗੇੜੇ ਲਾ ਲਓ ਗੋਲ ਗੋਲ ਗੋਲ।
ਹੁਣ ਤਾਂ ਗੋਡੇ ਦੁਖਦੇ ਸੀ।
ਆ ਜਾਓ, ਆ ਜਾਓ।
ਕਹਿੰਦੇ ਇੱਥੇ ਗੇੜੇ ਕੱਢੋ, ਮੈਂ ਨਹੀਂ, ਘੁੰਮ ਕੇ ਆਵਾਂਗੇ। ਲੋ ਚੱਲਦੇ ਆਪਾਂ ਘੁੰਮਣ ਬਾਹਰ ਹੀ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਚੱਲਣਾ ਮਨਿੰਦਰ?
ਮੈਂ ਨਹੀਂ ਆਉਣਾ।
ਸਿਮਰਨ ਤਾਂ ਬੈਠਾ ਦੇਖੋ ਕੰਬਲ 'ਚ। ਚਲੋ ਜੀ, ਚੱਲਦੇ ਆਪਾਂ ਬਾਹਰ ਹੀ।
ਨਾ ਡੈਡੀ।
ਇੱਥੇ ਖੜਾ ਕੇ ਰੱਖੀਂ ਇਹਨੂੰ।
ਮੈਂ ਆ ਗਿਆ।
ਚੱਲ।
ਉੱਥੇ ਪਿਆ ਸਾਈਡ ਤੇ।
ਸਾਈਡ ਤੇ ਪਿਆ ਪੁੱਤ, ਹਲੇ ਭਾਂਡੇ ਆ ਕੇ ਮਾਂਜੂੰਗੀ ਮੈਂ। ਪੁੱਤ, ਫਿਲਮ ਅੱਗੇ ਨਾ ਲਾਈਂ ਤੇ ਡੈਡੀ ਕਹਿੰਦਾ। ਨਹੀਂ, ਹਾਂ, ਇਹ ਤਾਂ ਮੈਂ ਲਾ ਦਨੀ ਆ।
ਉਹ ਚੱਕਿਆ ਨਹੀਂ ਅੱਜ ਸਵੇਰੇ, ਪਾਇਆ ਨਹੀਂ?
ਲਓ ਜੀ, ਕੈਮਰਾ ਮੇਰੇ ਹੱਥ ਦੇ ਵਿੱਚ ਆ। ਮਨਿੰਦਰ ਤੇ ਸਰਦਾਰ ਜੀ ਚੱਲਦੇ ਨੇ ਅੱਗੇ, ਆਪਾਂ ਪਿੱਛੇ ਪਿੱਛੇ। ਲਾਈਟ ਲਗਾਉਣੇ ਹੋ ਜਾਂਦੇ ਨੇ ਸਰਦਾਰ ਜੀ।
ਆਜੋ, ਆਜੋ। ਬੱਦਲ ਨੇ
ਮੈਂ ਤਾਂ ਪਿੱਛੇ ਹੀ ਰਹਿ ਗਈ।
ਬੱਦਲ ਨੇ, ਚੰਦਰਮਾ ਹੀ ਕਿੰਨਾ ਸੋਹਣਾ ਲੱਗਦਾ।
ਕਿੱਥੇ ਆ, ਕਿੱਥੇ? ਹਾਂ, ਦੇਖੋ ਕਿੰਨਾ ਸੋਹਣਾ ਲੱਗਦਾ ਚੰਦਰਮਾ।
ਇਹ ਸੀ ਚੰਦਰਮਾ,
ਗੱਡੀ
ਬਸ ਬੰਦ ਕਰ ਦੋ, ਬੰਦ ਕਰ।
ਕੱਲ ਪੂਰਨਮਾਸੀ ਤੀ ਨਾ। ਲੋ ਜੀ, ਘੁੰਮ ਅਸੀਂ ਆਏ ਆ ਹਨਾ, ਸ਼ਹਿਰ ਪੂਰੀ ਵਧੀਆ ਘੈਂਟ ਹੋ ਗਈ ਤੇ ਥੱਕ ਗਏ ਆ, ਹਲੇ ਭਾਂਡੇ ਮਾਂਜਣ ਵਾਲੇ ਪਏ ਨੇ।
ਹਜੇ
ਮੈਂ ਤਾਂ ਕੋਈ ਨਹੀਂ ਥੱਕਿਆ।
ਮੈਂ ਤਾਂ ਥਕਾਵਟ ਹੋ ਗਈ
ਗੋਡੇ ਦੁਖਣ ਨਾਲ, ਗੋਡੇ ਦੁਖਣ ਨਾਲ ਬਾਰੇ ਤਾਂ ਕਹਿ ਦੋ ਵੀ ਮੇਰੇ ਗੋਡੇ ਵੀ ਦੁਖਦੇ ਨੇ, ਦੁਖਣ ਲੱਗ ਗਏ।
ਅਸੀਂ ਤਾਂ ਹੁਣ ਕਿੱਥੇ ਦੁਖਦੇ ਨੇ, ਉਹ ਵੀ ਕਰੀ ਜਾਂਦੇ ਆਪਣੀ।
ਨਾ। ਹੁਣ ਤਾਂ ਮੈਂ ਸ਼ਹਿਰ ਕਰਿਆ ਹੀ, ਹੁਣ ਤਾਂ ਫਰਕ ਆ। ਹੋਰ
ਖੈਰ,
ਸਿੰਮੂ ਖੜ ਜਾ ਇੱਕ ਮਿੰਟ, ਇਹਦੀ ਅਨਬਾਕਸਿੰਗ ਬਾਅਦ ਕਰਾਂਗੇ। ਮਨਿੰਦਰ ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ ਡੈਡੀ ਆਪਾਂ ਰੇਸ ਲਾਉਣੀ ਆ। ਮੈਂ ਕਿਹਾ ਕੋਈ ਫਾਇਦਾ ਬੇਇੱਜ਼ਤੀ ਕਰਾਉਣ ਦਾ, ਅੱਗੇ ਤਾਂ ਇਹਦੇ ਲੰਘਣ ਨਹੀਂ ਦਿੱਤਾ ਮੈਂ।
ਹਾਂ,
ਫੇਰ ਵਿਚਾਰਾ ਚੁੱਪ ਕਰ ਗਿਆ, ਮੇਰੇ ਵਿਚਾਰਾ ਚੁੱਪ ਕਰ ਗਿਆ।
ਅੱਗੇ ਅੱਗੇ ਮੇਰੇ ਨਾਲ ਕਦੇ ਰੇਸ ਲਾਈ ਆ? ਅੱਗੇ ਮੇਰੇ ਨਾਲ।
ਕੋਈ ਨਾ, ਇਹਨਾਂ ਦੀ ਨਾ ਇੱਕ ਸਪੈਸ਼ਲ ਰੇਸ ਵਾਲੀ ਵੀਡੀਓ ਬਣਾਵਾਂਗੇ ਸਰਦਾਰ ਜੀ ਤੇ ਮਨਿੰਦਰ ਦੀ, ਦੇਖਾਂਗੇ ਕਿਹੜਾ ਅੱਗੇ ਨਿਕਲੂਗਾ।
ਪੋਰਤੀ ਪੋਰਤੀ ਪੋਰਤੀ।
ਹਾਂ ਲੈ, ਉਹ ਦੇਖਾਂਗੇ
ਦੇਖ ਲਾਂਗੇ।
ਠੀਕ ਆ, ਤੇ ਲਓ ਜੀ ਅਨਬਾਕਸਿੰਗ ਕਰਦੇ ਆ ਆਪਾਂ।
ਨਾ, ਦੇਖਾਂਗੇ।
ਦੇਖੋ ਇਹਦੇ ਵਿੱਚ ਕੀ ਆ, ਕੀ ਮੰਗਵਾਇਆ ਸੀ ਅਸੀਂ।
ਆਹ ਵਾਲਾ ਸਟੈਂਡ ਤੋਂ ਹੀ ਹੈਗਾ, ਬਸ ਇਹਦੇ ਉੱਤੇ ਆਹ ਲੱਗਿਆ ਹੋਇਆ।
ਦੇਖੋ ਤੇ ਡੈਡੀ ਮਾਰਨਾ।
ਦੇਖ ਕੇ ਖੋਲੂ ਮੈਂ, ਕਿਹੜਾ ਖਿੱਚ ਕੇ ਮਾਰਦਾ।
ਇਹ ਐ ਮਾਰਦਾ ਜੌਨ ਸੀਨਾ ਨਹੀਂ ਮਾਰਦਾ ਯਾਰ ਤੂੰ, ਜੌਨ ਸੀਨਾ ਨਹੀਂ ਮਾਰਦਾ ਹੁੰਦਾ।
ਹੁਣ ਸੱਚੀ ਮਾਰ ਦਿੰਦਾ।
ਲਓ ਜੀ, ਇਹ ਚ ਹੈਗੀ ਆ ਆਪਣੀ ਰਿੰਗ ਲਾਈਟ ਹੈ ਇਹ, ਰਿੰਗ ਲਾਈਟ।
ਰਿੰਗ ਲਾਈਟ।
ਮਨਿੰਦਰ ਨੇ ਆਰਡਰ ਕਰਿਆ, ਮਨਿੰਦਰ ਕਹਿੰਦਾ ਮੈਨੂੰ ਚਾਹੀਦੀ ਆ।
ਦੇਖ, ਔਰ ਮਨਿੰਦਰ ਨੇ ਕਰਿਆ ਇਹ ਆਰਡਰ, ਮਨਿੰਦਰ ਵਾਸਤੇ।
ਹੋਰ ਵੀ ਆ ਕੁਛ ਇਹਦੇ ਵਿੱਚ? ਹੋਰ ਵੀ ਨਿਕਲੂਗਾ ਇਹਦੇ ਵਿੱਚ?
ਮੇਰੀ ਫੁੱਟਬਾਲ ਲਿਆ ਦੋ ਨਵੀਂ।
ਇਹਦੇ ਵਿੱਚ ਕੁਛ ਹੋਰ ਵੀ ਨਿਕਲੂਗਾ?
ਨਹੀਂ ਹੋਰ ਨਾ, ਹੋਰ ਮੈਂ ਤਾਂ ਐਸੀ ਮਾਂ ਪਤਾ ਨਹੀਂ ਕਿੱਡਾ ਕੁ ਵੱਡਾ ਗਿਫਟ ਹੋਊਗਾ ਇਹ ਚ।
ਗਿਫਟ ਉਹ ਆਰਡਰ,
ਲਾਈਟ ਲਾਈ
ਆਰਡਰ
ਆਨਲਾਈਨ ਆਰਡਰ।
ਕੀ?
ਲੈ, ਉਹਦੇ ਤਾਂ ਤਿੰਨ ਦੱਸਿਆ ਹੋਇਆ ਤੇ ਇੱਕੇ ਮਿਲੀ ਆ ਹੈ।
ਵਿੱਚ ਵੜ ਕੇ ਦੇਖਣਾ ਪਊਗਾ ਨਾ, ਇਹ ਕੋਈ ਖਾਣ ਖੂਣ ਨੂੰ ਵੀ ਦਿੱਤਾ ਹੋਊਗਾ ਨਾ ਵਿੱਚ।
ਇਹਦੇ ਨਾਲ ਲਾਈਟ ਆ ਬਟਨ ਉਹ ਦਿੱਤਾ ਰਿਮੋਟ ਨਾਲ, ਦਿਖਾਓ।
ਇਹ ਵਾਕਈ ਹੋਊਗੀ
ਆ ਵਧਾਉਣ ਵਾਲਾ ਲਾਈਟ ਦਾ ਬ੍ਰਾਈਟਨੈਸ ਆ ਵਧਾਉਣ ਵਾਲਾ।
ਖੜ ਜਾ, ਖੜ ਜਾ, ਖੜ ਜਾ।
ਪਲੱਸ ਕਰਨ ਵਾਸਤੇ।
ਫੋਕਸ ਕਰ ਲਾ।
ਫੋਕਸ ਨਹੀਂ ਕਰਦਾ, ਚੱਲ।
ਆ ਪਲੱਸ ਵਾਲਾ ਵਧਾਉਣ ਵਾਸਤੇ ਆ, ਘਟਾਉਣ ਵਾਸਤੇ ਆ, ਆ ਔਨ ਆਫ ਕਰਨ ਵਾਸਤੇ ਆ। ਟੈਸਟ ਕਰਕੇ ਦੇਖਦਾ ਕੀ ਆ।
ਚੱਲ ਦੇਖ,
ਆ ਤੋੜ ਹੀ ਦਿੰਦਾ ਹੁਣ।
ਇੱਕ ਪੁੱਤ ਗੇੜਾ ਖਾ ਕੇ ਖੁੱਲ ਜੂਗੀ।
ਸਟੈਂਡ ਦਿਖਾਇਓ।
ਗੱਠ ਬੰਨੀ ਹੋਇਆ ਨਾ ਉਹ ਆਹ ਦਾ ਪ੍ਰੀਮੀਅਮ
ਮੈਂ ਦੇਖਦਾ ਪ੍ਰੀਮੀਅਮ ਆ। ਦੋ ਤਾਂ ਸੀ।
ਇੱਕ ਮਿੰਟ ਪੁੱਤ।
ਆ, ਦੇਖ ਗੱਡੀ ਦਾ ਸਟੀਅਰਿੰਗ ਉਵੇਂ ਕਰਦੇ ਨਹੀਂ ਹੁੰਦੇ ਐਵੇਂ ਜੇ।
ਉਹ ਦੋ ਤਾਂ ਸੀ ਫਿਰ। ਉਹ ਡੈਡੀ, ਦੋ ਤਾਂ ਸੀ।
ਹਾਂ ਨਾ ਖੜ ਜਾ, ਇੱਕ ਮਿੰਟ, ਇੱਕ ਮਿੰਟ ਖੜ ਜਾ।
ਲਾ ਕੇ ਦੇਖਾਂ।
ਸਟੈਂਡ ਦਾ ਵੀ ਫਰਕ ਆ ਨਾ।
ਲਓ ਜੀ, ਲੈ
ਪ੍ਰੀਮੀਅਮ ਕੁਆਲਿਟੀ ਵਾਲੀ ਪ੍ਰੀਮੀਅਮ, ਉਹ ਤੋਂ ਵੀ ਹਲਕਾ ਹੈਗਾ। ਉਹ ਇੱਕ ਫਿਲਮ ਬਣਾ ਲਈ ਐਂ ਜੇ ਕਰਦੇ, ਐਂ ਜੇ ਕਰਦੇ ਹੁੰਦੇ ਸਟੀਅਰਿੰਗ ਵਾਲੇ ਉਹ।
ਇਹ ਕੀ ਗੱਡੀ ਚਲਾਉਂਦੇ ਹੋ? ਚੱਲ ਲਾ
ਠੀਕ ਹੈ।
ਇਹਦੇ ਉੱਤੇ ਐਂ ਲੱਗੂ ਮੈਨੂੰ ਲੱਗਦਾ
ਨਟ ਉਹਦੇ ਉੱਪਰ ਬਸ ਕਹ ਦੇ ਇਹਨੂੰ।
ਇਹਦਾ। ਇਹਦਾ ਮਿਸਤਰੀ ਆ ਭਾਈ।
ਦੂਜੀ ਸਾਈਡ ਆ ਮਿਸਤਰੀ। ਮੈਨੂੰ ਪਤਾ ਵੀ ਤੂੰ ਮਿਸਤਰੀ ਆ, ਪਰ ਜੇ ਮਿਸਤਰੀ ਨੇ ਜ਼ੋਰ ਨਾ ਲਾਇਆ ਇਹਦੇ।
ਆ ਤਾਰ ਨੂੰ ਲਪੇਟੇ ਨਾ ਆਇਆ।
ਫੋਨ ਆ ਗਿਆ।
ਚਲਾ ਕੇ ਦੇਖੋ ਕਿ ਫਿਰ ਚਾਰਜ ਹੁੰਦਾ।
ਮੈਨੂੰ ਪਤਾ ਕਿੱਥੇ ਚੱਲੇ।
ਚਾਰਜ ਨਹੀਂ ਹੈਗੀ।
ਇੱਕ ਮਿੰਟ, ਇੱਕ ਮਿੰਟ, ਚਾਰਜ ਦੇ ਲਾਈਟ ਦੀ ਚੱਲਦੀ ਹੈ ਇਹ।
ਚਾਰਜ ਆ ਦੇਖੋ, ਤਾਂ ਔਨ ਆਫ ਵਾਲਾ ਬਟਨ।
ਇੱਕ ਮਿੰਟ, ਨਹੀਂ ਨਹੀਂ ਨਹੀਂ,
ਆਹ ਅਡਾਪਟਰ ਲੱਗੂ ਇਹਦੇ ਨਾਲ, ਦੇਖੋ ਨਾ।
ਅਡਾਪਟਰ ਲਾ ਕੇ ਅਡਾਪਟਰ ਦੀ ਚੱਲੂ ਇਹ।
ਅਡਾਪਟਰ ਤੇ ਨਹੀਂ ਚੱਲਦੀ ਬੈਟਰੀ।
ਹਾਂ ਅੱਛਾ, ਬਾਅਦ ਚਾਰਜ ਹੋ ਜਾਂਦੀ ਓਏ, ਦੇਖ ਲਾ ਕੇ ਫਿਰ।
ਹੁਣ ਅਸੀਂ ਮਿਲਦੇ ਆ 5 ਮਿੰਟ ਬਾਅਦ।
ਨਾ ਨਾ, ਹੁਣੇ ਆਈ ਲਾ ਕੇ ਦੇਖਦੇ ਆ।
ਚਾਰਜ ਕਰਦੇ ਆ। ਹਾਂ,
ਹੁਣੇ ਹੀ ਲਾ ਕੇ ਦੇਖਣਾ।
ਹੋਰ ਆ ਫੜਿਓ, ਆ ਫੜਿਓ।
ਇਹਦੇ ਨਾਲ ਅਡਾਪਟਰ ਵੀ ਇਹਦੇ ਨਾਲ ਅਡਾਪਟਰ ਹੈਗਾ।
ਨਾ
ਦਿੱਤਾ ਉਹ ਦੇਖ ਲੈ ਇਹਦੇ ਵਿੱਚ।
ਵਾਲਾ ਕੁਛ ਹੈਗਾ ਨਾ,
ਬਾਹਲਾ ਕੁਛ ਤਾਂ ਕੀ ਹੈ ਜੀ।
ਦੇਖਾਂ।
ਚਾੜ ਤਾਂ ਨਾ ਦੇਣਾ।
ਅੱਛਾ, ਇਹਦੇ ਨਾਲ ਹੀ ਇਹ ਅਟੈਚ ਹੋਊਗਾ ਤਾਂ ਚੱਲੂ।
ਲਓ ਵੀ ਚੱਲ ਪਈ ਆਪਣੀ ਰਿੰਗ
ਅੱਗ ਡਿਮ ਹੁੰਦੀ ਹੈਗੀ ਨਾ।
ਹਾਂ
ਅਲੱਗ ਅਲੱਗ ਕਲਰ ਨਹੀਂ ਹੈਗੇ?
ਆ ਵੱਜਦੀ
ਤੇ
ਅਲੱਗ ਅਲੱਗ ਕਲਰ।
ਇਹ ਬਾਅਦ ਨਹੀਂ ਵੱਜਦੀ।
ਘੈਂਟ ਬਣੀ ਆ ਓਏ, ਘੈਂਟ।
ਅੱਛਾ, ਅਲੱਗ ਅਲੱਗ ਕਲਰ ਨੇ।
ਆਹ ਉਹ ਰੰਗ ਹੈ ਇਹਦੇ ਉਹ ਆਹ ਤਾਂ ਹੀ ਤਿੰਨ ਕਲਰ ਨੇ ਇਹਦੇ।
ਆ ਵਾਈਟ ਜਿਹਾ ਕਲਰ ਵਾਲਾ
ਇੱਕ ਆ ਵਾਈਟ ਕਲਰ ਹੈਗਾ, ਇੱਕ ਆ ਕਰੀਮ ਜਿਹਾ ਹੈਗਾ, ਇੱਕ ਜਮੀ ਥੋੜਾ।
ਕ੍ਰਿਸਟਲ ਜਿਹੜਾ ਵਾਈਟ ਕਲਰ ਨੂੰ ਕ੍ਰਿਸਟਲ ਕਲਰ ਕਹਿੰਦੇ ਨੇ ਆ ਇਹਨੂੰ।
ਪਤਾ, ਉਹ ਤਾਂ ਪਤਾ
ਵੀ ਕਿੰਨਾ ਘੈਂਟ ਆ ਹਨਾ ਇਹ।
ਵਧੀਆ।
ਨਾ, ਉਹ ਤਾਂ ਠੀਕ ਆ। ਇਹ ਬਸ ਨਾ ਤਿੰਨ ਹੀ ਕਲਰ ਨੇ।
ਲਾਪਰੀ ਤੇ ਦਿਲਪ੍ਰੀਤ ਨੇ ਫੋਟੋ ਖਿੱਚੀ ਆ। ਹਾਂ,
ਫਿਰ ਤੋਂ ਮੈਂ ਹੁਣ ਅਲੱਗ ਅਲੱਗ ਹੋਣਗੇ, ਜਿਵੇਂ ਰੈੱਡ, ਬਲੂ।
ਅਲੱਗ ਅਲੱਗ ਨੂੰ ਕਹਾਂ ਦੇ ਤਾਂ ਉਰੇ
ਤਾਂ ਹੀ ਤਾਂ ਉਹਦੇ ਵਿੱਚ ਤਿੰਨ
ਵਾਈਟ ਬਲੂ।
ਕਲੱਬ ਖੋਲਣਾ।
ਰਿੰਗ ਛਾਪੀਆਂ ਹੋਈਆਂ ਨੇ ਵੀ ਤਿੰਨ ਰੰਗ ਨੇ ਇਹਦੇ ਵਿੱਚ।
ਹਾਂ
ਆਹ ਦੇਖੋ, ਇੱਕ ਤਾਂ ਕ੍ਰਿਸਟਲ ਕਲਰ ਹੈਗਾ, ਕਰੀਮ ਹੈਗਾ, ਥੋੜਾ ਜ਼ਿਆਦਾ ਹੀ ਕਰੀਮ ਹੋ ਗਿਆ।
ਹਾਂ,
ਉਹਨਾਂ ਨੂੰ ਦੋ ਲੁੱਟ ਚਲਾ ਕੇ ਦੇਖੋ ਚੱਲਦਾ ਕਿ ਨਾ। ਆ ਚਾਰਜ ਤਾਂ ਹੁੰਦਾ, ਦੇਖੋ
ਹੋ ਜਾਣਦੇ ਫਿਰ।
ਆਪਸ਼ਨ ਹੋਏਗਾ। ਬਾਕੀ ਆਪਾਂ ਚਾਰਜ ਕਰਕੇ ਮਿਲਦੇ ਹਾਂ।
5 ਮਿੰਟ ਬਾਅਦ।
ਮੈਂ ਮਾੜਾ ਕਲਰ ਚੇਂਜ ਕਰੂੰ, ਠੀਕ ਆ? ਹਾਂ, ਉਹ ਦਿਖਾਉਣ ਵਾਸਤੇ। ਇੱਕ ਫਿਲਮ ਬਣਾ ਲਈ ਓਏ ਮੇਰੇ ਪਿੰਡ ਦੇ ਰਾਣੀਆਂ ਨੇ।
ਲਓ ਜੀ, ਆਪਾਂ ਮਾਂਜਦੇ ਹਾਂ ਹੁਣ ਭਾਂਡੇ ਹਨਾ। ਰੋਟੀ ਵਾਲੇ ਭਾਂਡੇ ਨੇ ਸ਼ਾਮ ਦੇ, ਘੁੰਮ ਆਏ ਸੀ ਤੇ ਬਾਕੀ ਉਹ ਤੁਹਾਨੂੰ ਪਾਰਸਲ ਵੀ ਖੋਲ ਕੇ ਦਿਖਾਤਾ ਕੀ ਚੀਜ਼ ਮੰਗਾਈ ਸੀ ਹਨਾ। ਤੇ ਬਹੁਤ ਵਧੀਆ, ਮਤਲਬ ਕਿ ਇਹ ਤੇ ਵੀਡੀਓ ਸ਼ੂਟ ਹੋ ਜਾਂਦੀ ਆ ਹਨਾ। ਤੇ ਬਾਕੀ ਤਿੰਨ ਰੰਗ ਬਦਲਦੇ ਨੇ ਇਹਦੇ ਲਾਈਟ ਦੇ, ਤੇ ਬਹੁਤ ਸੋਹਣੇ, ਮਤਲਬ ਕਿ ਵਧੀਆ ਬਣ ਜਾਂਦੀ ਹੈ ਵੀਡੀਓ। ਜੇ ਤੁਹਾਨੂੰ ਜ਼ਰੂਰਤ ਹੋਊਗੀ ਤਾਂ ਤੁਸੀਂ ਵੀ ਮੰਗਵਾ ਲਿਓ ਹਨਾ। ਮੈਨੂੰ ਥੋੜੀ ਜ਼ਰੂਰਤ ਸੀ ਇਹਦੀ ਜ਼ਿਆਦਾ। ਤੇ ਬਾਕੀ ਤੁਹਾਨੂੰ ਮਨਿੰਦਰ ਨੇ ਦੱਸ ਹੀ ਦਿੱਤਾ ਸੀ ਵੀ ਬਟਨ ਤੋਂ ਚੇਂਜ, ਮਤਲਬ ਕਿ ਜਿੱਥੋਂ ਵੀ ਰੰਗ ਚੇਂਜ ਹੁੰਦੇ ਨੇ ਤੇ ਕਿੱਥੋਂ ਲੱਗਦੀ ਹੈ ਇਹ। ਤੇ ਹੁਣ ਭਾਂਡੇ ਮਾਂਜ ਕੇ ਜੀ ਫੇਰ ਮੈਂ ਦਿੰਦੀ ਆ ਬੱਚਿਆਂ ਨੂੰ ਦੁੱਧ ਗਰਮ ਕਰਕੇ, ਸਰਦਾਰ ਜੀਆਂ ਨੂੰ। ਤੇ ਲੋ ਜੀ, ਇਹ ਸੀ ਆਪਣਾ ਅੱਜ ਦਾ ਵਲੌਗ। ਜੇਕਰ ਵਲੌਗ ਵਧੀਆ ਲੱਗਿਆ ਹੋਊਗਾ ਤਾਂ ਜੋ ਵੀ ਚੈਨਲ ਤੇ ਪਹਿਲੀ ਵਾਰ ਨਿਊ ਹੈ, ਪਲੀਜ਼ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ ਤੇ ਕਮੈਂਟ ਤੇ ਲਾਈਕ ਜ਼ਰੂਰ ਕਰਿਆ ਕਰੋ। ਕਮੈਂਟ ਲਾਈਕ ਨਾਲ ਹੀ ਆਪਣਾ ਹੌਸਲਾ ਬੁਲੰਦ ਹੁੰਦਾ ਹਨਾ, ਤੇ ਅੱਗੇ ਵਧਣ ਦੀ ਚਾਹਵਾਨ ਹੁੰਦੀ ਹੈ।
ਚਲੋ ਜੀ, ਲੈ ਕੇ ਆਵਾਂਗੇ ਕੱਲ੍ਹ ਨੂੰ ਇੱਕ ਹੋਰ ਵੀਡੀਓ। ਤਦ ਤੱਕ ਲਈ ਸਾਰਿਆਂ ਨੂੰ, ਵੀਰ ਭੈਣ ਭਾਈਆਂ ਨੂੰ ਸਤਿ ਸ਼੍ਰੀ ਅਕਾਲ।